ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸ਼ਾਮ ਦੇ ਸਵਾ ਚਾਰ ਵੱਜ ਚੁੱਕੇ ਨੇ ਜੀ। ਤੇ ਆਪਾਂ ਦੱਸ ਦਈਏ ਕਿ ਆਪਣੇ ਬਲੌਗ ਬਣਾਏ ਨੂੰ ਤਿੰਨ ਤਿੰਨ ਦਿਨ ਹੋ ਗਏ ਅੱਜ। ਅੱਜ ਤੇ ਤੀਜੇ ਦਿਨ ਬਲਾ ਬਾਅਦ ਬਲੌਗ ਬਣਾ ਰਿਹਾ। ਮੁੱਖ ਕਾਰਨ ਕੀ ਸੀ, ਮੈਂ ਟਰੈਕਟਰ ਸਮਰਾ ਰਿਹਾ ਸੀ, ਤਿੰਨ ਚਾਰ ਦਿਨ ਉੱਧਰ ਫੁੱਟ ਗਏ, ਤਿੰਨ ਦਿਨ ਉਹਦੇ ਕਰਕੇ ਬਲੌਗ ਨਹੀਂ ਬਣਿਆ ਆਪਾਂ ਤੋਂ। ਤੇ ਅੱਜ ਮੈਂ ਦੁਪਹਿਰੇ ਆਇਆ ਟਰੈਕਟਰ ਸਮਰਾ ਕੇ, ਕਿਉਂ ਸ਼ਾਮ ਨੂੰ ਘਰੇ ਆ ਜਾਂਦਾ ਸੀਗਾ, ਸਵੇਰੇ ਫੇਰ ਵਗ ਜਾਣਾ ਸੀਗਾ। ਟਰੈਕਟਰ ਦਾ ਕਲੱਚ ਵਗੈਰਾ ਦਾ ਕੰਮ ਕਾਫੀ ਹੋ ਗਿਆ, ਉਹਦੇ ਕਰਕੇ ਦੋ ਤਿੰਨ ਦਿਨ ਲੱਗ ਗਏ। ਤੇ ਅੱਜ ਘਰੇ ਆਇਆ ਤੇ ਕੱਲ੍ਹ ਦੀ ਆਈ ਹੋਈ ਆ ਪ੍ਰਭਜੋਤ, ਤੇ ਪ੍ਰਭਜੋਤ ਉਡਾ ਰਹੀ ਆ ਬੁਲਬੁਲੇ, ਉਹਦੀ ਬਸ ਉਹ ਪਾ ਕੇ ਝੱਗ ਜੀ ਨਾਲ ਉਡਾਉਣੇ ਹੁੰਦੇ ਨੇ। ਤੇ ਪ੍ਰਭ ਇੱਧਰ ਉਡਾ ਕੇ ਦਿਖਾ ਪੁੱਤ, ਉਹ ਦੇਖੋ ਜੀ, ਉਹ ਉਡਾ ਦੇਖੋ ਜੀ। ਆਇਆ ਪ੍ਰਭਜੋਤ ਉਰੇ, ਉਹ ਨੇੜੇ ਆ। ਤੇ ਪ੍ਰਭਜੋਤ ਕੱਲ੍ਹ ਦੀ ਆ ਗਈ ਸੀ, ਅਮਨ ਨੂੰ ਕੰਮ ਹੋ ਗਿਆ ਸੀ ਜ਼ਰੂਰੀ, ਜਾਣ ਕਰਕੇ ਆ ਗਈ ਸੀ। ਤੇ ਪ੍ਰਭਜੋਤ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ਼੍ਰੀ ਅਕਾਲ।
ਹਾਂਜੀ, ਸਾਰਿਆਂ ਨੂੰ ਪ੍ਰਭਜੋਤ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ। ਤੇ ਪ੍ਰਭਜੋਤ ਤਾਂ ਬਹੁਤ ਜੀ ਲਵਾਉਂਦੀ ਹੈ ਇਹ ਸਕੂਲ, ਕਿਉਂ ਸਕੂਲ 'ਚ ਜੀ ਇਹਨੂੰ ਬਹੁਤ ਆਪਣਾ ਸਿਖਾਉਂਦੇ ਨੇ ਵੀ ਕਿਵੇਂ ਕਿਹੜਾ ਪੰਛੀ ਬਣਨਾ, ਜਾਨਵਰ ਬਣਨਾ, ਉਹ ਜੋ ਐਕਟਿੰਗ ਕਰਕੇ ਦਿਖਾਉਂਦੀ ਹੈਗੀ। ਤੇ ਗਿੱਧਾ ਤੇ ਨਾਚ ਭੰਗੜਾ ਵਗੈਰਾ ਸਿਖਾਉਂਦੇ ਨੇ ਇਹਨਾਂ ਨੂੰ। ਤੇ ਨਾਲ ਜਿਵੇਂ ਪੋਇਮਾਂ ਬੋਲਦੀ ਹੈ, ਬਹੁਤ ਸੋਹਣੀ ਹੈ। ਤੇ ਇੱਕ ਸਾਲ ਹੀ ਹੋਇਆ ਇਹਨੂੰ ਪੜ੍ਹਨ ਲੱਗੀ ਨੂੰ ਅਜੇ। ਕਿਉਂ ਪ੍ਰਭ, ਇੱਕ ਪੋਇਮ ਸੁਣਾ ਦੇ ਪੁੱਤ।
ਆਂਦੀ ਨਹੀਂ।
ਹੁਣ ਕਿਉਂ ਨਹੀਂ ਆਉਂਦੀ ਤੈਨੂੰ? ਤੇ
ਜੋਨੀ ਜੋਨੀ ਜੈਸ ਪਾਪਾ ਲਿਖਣਾ ਹੀ।
Johnny, Johnny, yes, Papa.
ਹਾਂ,
Eating sugar, no, Papa. Ha, ha, ha. ਓਏ ਬਿੱਲੀ ਬਿੱਲੀ
ਬਿੱਲੀ ਬਿੱਲੀ, ਤੂੰ ਸਾਡੀ ਬਿੱਲੀ ਹੈ, ਤੂੰ ਸਾਡੀ ਬਿੱਲੀ ਹੈ,
ਬਿੱਲੀ ਆ ਗਈ। ਚੱਲ
ਸਾਡੀ ਬਿੱਲੀ ਪ੍ਰਭ ਆ ਭਾਈ। ਹੁਣ ਭਾਈ ਸਾਡੀ ਪ੍ਰਭਜੋਤ ਸਿਆਣੀ ਹੋ ਗਈ, ਵੱਡੀ ਹੋ ਗਈ ਪ੍ਰਭ ਸਾਡੀ, ਹੈ ਨਾ ਪ੍ਰਭ?
ਚੱਲ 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 ਚੱਲ। ਹਾਂ।
ਪ੍ਰਭ ਵੱਡੀ ਹੋ ਗਈ ਸਾਡੀ। ਪ੍ਰਭ ਹੁਣ ਮੱਝਾਂ ਦੀਆਂ ਧਾਰਾਂ ਲਾ ਕੇ ਸਿੱਖੂਗੀ। ਤੇ ਤੁਹਾਨੂੰ ਦੱਸ ਰਹੀ ਹੈ ਬਾਈ, ਚਲੋ ਬੱਚੇ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਨੀਆਂ ਜ਼ਰੂਰੀ। ਤੇ ਮੱਝ ਆਪਣੀ ਜਮਾਂ ਬਿਲਕੁਲ ਤਿਆਰ ਹੈ, ਤੇ ਜਿਸ ਮੇਰੇ ਵੀਰ ਭਰਾ ਨੇ ਕਿਸੇ ਨੇ ਲੈਣੀ ਹੈ ਤੇ ਬਹੁਤ ਵਧੀਆ ਮੱਝ ਹੈ। ਤੇ ਪਰਸੋਂ ਨੂੰ ਦਿਨ ਪੂਰੇ ਹੋ ਜਾਣਗੇ ਤੇ ਕੱਲ੍ਹ ਨੂੰ ਦੁਸਹਿਰਾ, ਦੁਸਹਿਰੇ ਤੋਂ ਦੂਜੇ ਦਿਨ ਦਿਨ ਪੂਰੇ ਹੋਣੇ ਨੇ। ਤੇ ਤੁਹਾਨੂੰ ਹੁਣ ਤੋਰ ਕੇ ਦਿਖਾਉਂਦੇ ਆ, ਮੱਝ ਵੀ ਦਿਖਾਉਂਦੇ ਆ ਤੇ ਕਰਦੇ ਆਪਾਂ ਗੱਲਾਂ ਬਾਤਾਂ। ਬਣੇ ਰਹੋ ਬਲੌਗ ਨਾਲ ਤੇ ਸਾਰਾ ਬਲੌਗ ਦੇਖਣਾ ਜੀ, ਬਹੁਤ ਵਧੀਆ ਬਲੌਗ ਹੋਊ। ਆਓ ਜੀ।
ਹਾਂਜੀ, ਮੱਝ ਆਪਣੀ ਬਿਲਕੁਲ ਤਿਆਰ ਹੈ ਤੇ ਬਹੁਤ ਸੀਲ ਮੱਝ ਹੈ, ਪਾਣੀ ਦੇ ਲੱਗਿਆ ਉਹਨੇ ਤੇ ਸੋਹਣੀ ਸੁਨੱਖੀ ਬੋਡੀ ਢਾਂਚੇ ਦੀ ਚੰਗੀ ਬਣਤਰ ਤਿਆਰ ਹੈਗੀ ਮੱਝ ਦੀ। ਤੇ ਚੱਡਾ ਚੁੱਡਾ ਵੀ ਬਹੁਤ ਸੋਹਣਾ ਕਰਿਆ, ਬਹੁਤ ਸੋਹਣੀ ਤਿਆਰ ਹੋਈ ਹੈ ਮੱਝ। ਤੇ ਬਕਿਆਊ ਆ ਬਾਈ, ਫੋਰ ਸੇਲ ਹੈਗੀ। ਜਿਸ ਮੇਰੇ ਵੀਰ ਭਰਾ ਨੇ ਮੱਝ ਲੈਣੀ ਹੈ, ਆਪਣੇ ਨਾਲ ਕੰਟੈਕਟ ਕਰ ਸਕਦਾ, ਨੰਬਰ ਤੁਹਾਨੂੰ ਪਤਾ ਹੀ ਹੈ ਆਪਣੇ ਨੰਬਰ ਦਾ। ਤੇ ਮੱਝ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਆ ਤੇ ਸਾਰੀ ਮੱਝ ਦੀ ਬੋਡੀ ਬਣਤਰ ਦਿਖਾਉਂਦੇ ਤੁਹਾਨੂੰ। ਚਲੋ, ਬਹੁਤ ਸੋਹਣੀ ਮੱਝ ਆ ਬਈ, ਤਿਆਰ ਹੈਗੀ। ਮਗਰੋਂ ਬਣਾ ਲਾ ਤੂੰ। ਦੇਖੋ ਜੀ, ਪੂਰੀ ਢਾਂਚੇ ਦੀ ਤਿਆਰ ਆ ਮੱਝ ਜੀ। ਪ੍ਰਭ ਸਾਈਡ ਤੋਂ ਆ ਪੁੱਤ। ਤੇ ਬਹੁਤ ਸੋਹਣੀ ਮੱਝ ਹੈ। ਤੇ ਪਰਸੋਂ ਨੂੰ ਦਿਨ ਪੂਰੇ ਹੋਣੇ ਨੇ ਇਹਦੇ। ਤੇ ਬਹੁਤ ਸੀਲ ਹੈ ਜੀ, ਵੱਡੀ ਗੱਲ ਸੀਲ ਦੀ ਹੈ। ਹੁਣ ਬਣਾ ਨਹੀਂ ਤੂੰ ਖੜੀ ਮਗਰ। ਭਾਰੀ ਸਰੀਰ ਦੀ, ਭਾਰੀ ਬੋਡੀ ਦੀ ਹੈ ਜੀ ਮੱਝ। ਤੇ ਪਿੰਡੇ ਦਾ ਮਾਸ ਆ ਜਿਹੜਾ ਉਤਲਾ ਪਤਲਾ, ਦੇਖੋ ਪੂਰੀ ਪੂਰਾ ਪਤਲਾ ਮਾਸ ਹੈ। ਤੇ ਜਿਹੜੇ ਮੱਝ 'ਚ ਗੁਣ ਹੁੰਦੇ ਨੇ ਦੁੱਧ ਵਾਲੀ 'ਚ ਵਧੀਆ ਨੇ ਸਾਰੀ। ਤੇ ਸੀਲ ਬਹੁਤ ਹੈ ਸੁਭਾਅ ਦੀ, ਬਹੁਤ ਸੀਲ ਹੈ ਜੀ। ਦੇਖੋ ਜੀ, ਬਹੁਤ ਸੀਲ ਹੈ ਜਿੰਨੀ ਕਹਦੇ ਉਹਨੂੰ, ਬਹੁਤ ਸੀਲ। ਤਕਰੀਬਨ ਪਰਸੋਂ ਨੂੰ ਦਿਨ ਪੂਰੇ ਹੋ ਜਾਣਗੇ ਜੀ। ਪਰਸੋਂ ਤੋਂ ਬਾਅਦ ਕਦੋਂ ਵੀ ਸੂ ਸਕਦੀ ਹੈ, ਕੱਲ੍ਹ ਤੋਂ ਬਾਅਦ ਕਦੋਂ ਵੀ ਸੂ ਸਕਦੀ ਹੈ, ਕੱਲ੍ਹ ਦੇ ਬਾਰਾਂ ਵਜੇ ਤੋਂ ਬਾਅਦ। ਤੇ ਅੱਜ ਇਹ ਲੱਗਦਾ ਵੀ ਪਰਸੋਂ ਨੂੰ ਇਹਨੇ ਸੂ ਪੂਰੇ ਦਿਨਾਂ ਦੀ ਸੂ ਪਊਗੀ। ਹੋ ਸਕਦਾ ਇੱਕ ਅੱਧਾ ਨੂੰ ਵੱਧ ਵੀ ਲੱਗ ਜੇ, ਕਿਉਂ ਮਹਾਰਾਜ ਦੇ ਹੱਥ ਆ ਗਈ ਡੋਰੀਆਂ ਨਾ। ਪਾਣੀ ਪੀਣਾ ਨਹੀਂ? ਆ ਜਾ।
ਹੈਲੋ, ਹਾਂ ਭਾਈ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਪੁੱਤ। ਵਾਹਿਗੁਰੂ ਸਾਰਿਆਂ ਨੂੰ ਤਰੱਕੀ ਬਖਸ਼ੇ ਆਪਾਂ ਨੂੰ। ਤੇ ਮੈਂ ਤੁਹਾਨੂੰ ਦਿਖਾਈ ਦਿੱਤੀ ਹੈ ਮੱਝ, ਸੀਲ ਬਹੁਤ ਹੈ ਆਪਣੀ। ਜਿਸ ਨੇ ਘਰੇ ਦੁੱਧ ਪੀਣ ਵਾਸਤੇ ਲੈਣੀ ਹੈ ਤੇ ਤਸੱਲੀ ਨਾਲ ਲੈ ਸਕਦਾ ਹੈ ਨਾ। ਤੇ ਅੱਗੇ ਆਪਦੀ ਕਿਸਮਤ ਵੀ ਬਹੁਤ ਹੁੰਦੀ ਹੈ। ਤੇ ਮੈਂ ਇਸ 'ਚ ਤਥਾ ਕੋਈ ਨਹੀਂ, ਵਧੀਆ ਬਹੁਤ ਜ਼ਿਆਦੇ ਤੇ ਬਹੁਤ ਜ਼ਿਆਦੇ ਵਧੀਆ ਗੀ ਮੱਝ, ਦੁੱਧ ਨੂੰ ਵੀ ਚੰਗੀ ਹੈ, ਬਾਕੀ ਡੰਗਰੀ ਭੰਦੀ ਸੀਲ ਹੈ। ਕੀ ਕਰਦੀ ਹੈ ਪ੍ਰਭਜੋਤ? ਹੈਂ?
ਕੁਛ ਨਹੀਂ।
ਬੁਲਬੁਲੇ ਉਡਾ ਕੇ ਦਿਖਾਈ ਬਾਬੂ।
ਲਾ ਦੇ ਪੜਾ, ਲਾ ਦੇ ਦੇਖਾਂ।
ਇੱਕ ਵਾਰੀ ਉਡਾ ਕੇ ਦਿਖਾਈ।
ਪ੍ਰਭਜੋਤ ਆਈ ਹੋਈ ਆਪਣੀ ਉਰੇ।
ਉਡਾ ਕੇ ਦਿਖਾ ਚੱਲ।
ਹੋ ਵਾਓ।
ਦੇਖੋ, ਬੱਚਿਆਂ ਨੂੰ ਤਾਂ ਇਹੀ ਖੇਡ ਚੰਗੀ ਲੱਗਦੀ ਹੈ।
ਪ੍ਰਭਜੋਤ, ਉਰੇ ਆ ਜਾ।
ਉਰੇ ਆ ਜਾ। ਜਿਹੜੀ ਪਰਾ ਮੇਰੀ ਪ੍ਰਭਜੋਤ ਵਾਲੀ ਉਮਰ ਹੈ ਨਾ, ਇਹ ਬਹੁਤ ਵਧੀਆ ਬਚਪਨ ਹੈ ਬੱਚਿਆਂ ਦਾ। ਇੱਥੇ ਜੇ ਬਚਪਨ ਬਹੁਤ ਵਧੀਆ ਹੁੰਦਾ ਤੇ ਨਾ ਕਾਸੇ ਦੀ ਟੈਨਸ਼ਨ, ਨਾ ਕਾਸੇ ਦਾ ਫਿਕਰ। ਜੀ ਕਰਿਆ ਤਾਂ ਇਹ ਕਹਦੇ ਵੀ ਅਮਨ ਕੋਲੇ ਜਾਣਾ, ਜੀ ਕਰਿਆ ਕਹਦੇ ਮੰਮੀ ਕੋਲੇ ਜਾਣਾ। ਮੰਮੀ ਕੋਲੇ ਤਾਂ ਘੱਟ ਹੀ ਕਹਿੰਦੀ ਹੈ ਤੇ ਉਰੇ ਆਉਣ ਨੂੰ ਵੱਧ ਕਹਿੰਦੀ ਹੈ। ਦੇਖੋ, ਜਿਹੜੀ ਆਹ ਉਮਰ ਹੈ ਇਹ ਬਹੁਤ ਵਧੀਆ ਹੈ, ਇਹ ਜ਼ਿੰਦਗੀ ਮੁੜ ਕੇ ਆਉਂਦੀ ਨਹੀਂ ਬੰਦੇ ਤੇ ਜਿਹੜੀ ਹੁਣ ਚੱਲ ਰਹੀ ਹੈ। ਤੇ ਜਦੋਂ ਬੰਦਾ ਜਵਾਬ ਬੱਚਾ ਮਾੜਾ ਜਿਹਾ ਸੁਰਤ ਨਾਲ ਹੋ ਜਾਂਦਾ, ਉਹਦੀ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ ਨੇ, ਹਨਾ ਪੁੱਤ, ਪੜ੍ਹਾਈਆਂ ਦੀਆਂ ਮਤਲਬ ਹੋਰ ਤੇ ਕੋਈ ਖੱਬਿਓਂ ਕੋਈ ਸੱਜਿਓਂ, ਮਾਂ ਪਿਓ ਕੋਈ ਢਿੱਲੀ ਰਾਏ ਕਰਦਾ, ਢਿੱਲੀ ਗੱਲ ਕਰਦਾ, ਬੱਚੇ ਨੂੰ ਤਾਂ ਟੈਨਸ਼ਨ ਪੈਦਾ ਹੋ ਜਾਂਦੀ ਹੈ। ਕੋਈ ਘਾਟਾ ਵਾਧਾ ਘਰ 'ਚ ਹੋ ਜਾਂਦਾ, ਬੱਚੇ ਨੂੰ ਤਾਂ ਤਾਂ ਟੈਨਸ਼ਨ ਹੋ ਜਾਂਦੀ ਹੈ। ਜਿਹੜੇ ਸਿਆਣੇ ਬੱਚੇ ਹੁੰਦੇ ਨੇ ਉਹ ਮਨ ਤੇ ਗੱਲ ਬਹੁਤ ਛੇਤੀ ਲਾਉਣ ਲੱਗ ਜਾਂਦੇ ਨੇ, ਪਰ ਲਾਉਣੀ ਚਾਹੀਦੀ ਨਹੀਂ ਹੈਗੀ। ਤੇ ਨੀਤੂ ਵਰਗੀਆਂ ਸਿਆਣੀਆਂ ਬੇਟੀਆਂ ਬਹੁਤ ਵਧੀਆ ਨੇ। ਨੀਤੂ ਹਰੇਕ ਗੱਲ 'ਚ ਹਿੱਸਾ ਲੈਂਦੀ ਹੈ, ਜੇ ਕੋਈ ਟੈਨਸ਼ਨ ਵਾਲੀ ਗੱਲ ਹੋਵੇ ਇਹ ਵੀ ਉਹਦੀ ਫਿਰ ਮੂੰਹ ਮਰੋੜ ਲੈਂਦੀ ਹੈ। ਕਿਉਂ ਇਹ ਕੰਮ ਤਾਂ ਚੱਲਦਾ ਹੀ ਰਹਿੰਦਾ। ਕਦੇ ਬੰਦੇ ਤੇ ਕਿਹੋ ਜਿਹਾ ਸਮਾਂ ਆਉਂਦਾ ਪੁੱਤ, ਕਦੇ ਕਿਹਾ ਜਾਂਦਾ ਹੋਇਆ। ਦਿਨ ਵਿੱਚ ਦੀ ਤਿੰਨ ਰੰਗ ਆਉਂਦੇ ਨੇ ਬੰਦੇ ਤੇ, ਦਿਨ ਵਿੱਚ ਦੀ, ਸਾਲਾਂ 'ਚ ਤਾਂ ਪਤਾ ਨਹੀਂ ਕਿੰਨਾ ਕੁ ਆਉਂਦੇ ਨੇ ਮੌਸਮ। ਤਿੰਨ ਵਾਰੀ ਮਨ ਬਦਲਦਾ, ਕਦੇ ਸੋਕੇ ਹੁੰਦਾ, ਕਦੇ ਡੋਬੇ ਹੁੰਦਾ, ਕਦੇ ਚੰਗਾ ਹੁੰਦਾ, ਕਦੇ ਮੰਦਾ ਹੁੰਦਾ। ਕਿਉਂ ਹਰੇਕ ਹੁਣ ਬਸ ਤੁਹਾਨੂੰ ਪਤਾ ਹੀ ਹੈ ਵੀ ਟੈਨਸ਼ਨ 'ਚ ਰਹਿੰਦਾ ਹਰੇਕ ਬੰਦਾ। ਇਹ ਨੇ ਆਪਣੀਆਂ ਗੱਲਾਂ ਬਾਤਾਂ। ਤੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਪੁੱਤ, ਬਹੁਤ ਜ਼ਿਆਦਾ ਗਰਮੀ ਪੈਂਦੀ ਹੈ। ਗਰਮੀ ਪਤਾ ਨਹੀਂ ਹਲੇ ਝਾੜ ਕਰੂਗੀ, ਪਤਾ ਨਹੀਂ ਕੀ ਕਰੂਗੀ, ਇਹ ਤਾਂ ਰੱਬ ਨੂੰ ਪਤਾ ਜਾਂ ਨੈੱਟ ਦੇਖਣ ਵਾਲਿਆਂ ਨੂੰ ਪਤਾ, ਮੈਨੂੰ ਤਾਂ ਪਤਾ ਨਹੀਂ ਇੰਨਾ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਸਬਜ਼ੀ ਬਣਾ ਲਈ ਤੇ ਆਟਾ ਗੁੰਨ ਕੇ ਰੱਖਤਾ ਤੇ ਹੁਣ ਬੈਠੇ ਸੀਗੇ। ਪ੍ਰਭਜੋਤ ਆਈ ਵੀ ਹੈ, ਕੱਲ ਅਸੀਂ ਥੋੜੇ ਜਿਹੇ ਬਰਨਾਲੇ ਕੰਮ ਸੀਗਾ ਤੇ ਉਧਰੋਂ ਆਈ ਸੀਗੀ ਇਹ ਮੰਮੀ ਹੁਣਾਂ ਨਾਲ, ਤੇ ਨਾਲ ਹੀ ਕਹਿੰਦੀ ਮੈਂ ਤੇਰੇ ਨਾਲ ਜਾਣਾ, ਨਾ ਕੋਈ ਲੀੜਾ ਨਾ ਕੋਈ ਕੱਪੜਾ। ਫਿਰ ਰਾਹ ਦੇ ਵਿੱਚ ਉਹਨੂੰ ਧਨੌਲੇ ਤੋਂ ਆ ਕੇ ਇਹਨੂੰ ਲੀੜਾ ਲੈ ਕੇ ਦਿੱਤੇ, ਦੋ ਸੂਟ ਤੇ ਚੱਪਲਾਂ ਲੈ ਕੇ ਦਿੱਤੀਆਂ, ਐਨਕਾਂ ਲੈ ਕੇ ਦਿੱਤੀਆਂ। ਤੇ ਹੁਣ ਇਹਨੂੰ ਐਤਵਾਰ ਤੱਕ ਰੱਖੂੰਗੀ ਮੈਂ, ਚੱਲ ਦੋ ਦਿਨ ਲਾ ਜੂਗੀ। ਬਾਹਲਾ ਬਾਹਲਾ ਕਰਦੀ ਸੀਗੀ, ਰੋਂਦੀ ਸੀਗੀ ਵੀ ਅਸੀਂ ਜਾ ਕੇ ਆਈਆਂ ਸੀਗੀਆਂ ਨਾ, ਥੋੜੇ ਦਿਨ ਹੋ ਗਏ ਉਦਣ ਹੀ, ਤੇ ਕਹਿੰਦੀ ਮੈਂ ਤੇਰੇ ਨਾਲ ਜਾਣਾ, ਹੋਰ ਕਹਿੰਦੇ ਕਿਤੇ ਜਾਣਾ ਨਹੀਂਗਾ ਨਾਨਕੀ, ਕਿਉਂ ਨਿੱਕੇ ਬੱਚੇ ਹੁਣ ਛੁੱਟੀਆਂ ਛਾਟੀਆਂ 'ਚ ਜਾਂਦੇ ਹੈਗੇ।
ਦੁਸਹਿਰਾ ਬਣਾ ਲੂ ਅੱਜ ਹਨਾ ਮੰਮੀ ਕੱਲ ਨੂੰ।
ਤੇ ਫਿਰ ਇਹ ਵੀ ਰੀਸ ਕਰਦੀ ਹੈਗੀ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ। ਫਿਰ ਮੰਮੀ ਕਹਿੰਦੀ ਚੱਲ ਦੋ ਦਿਨ ਤੇਰੇ ਕੋਲ ਲਾ ਆਊਗੀ। ਐਤਵਾਰ ਨੂੰ ਉਹਨੂੰ ਛੱਡ ਆਵਾਂਗੇ, ਕੱਲ ਦੀ ਛੁੱਟੀ ਹੈਗੀ ਦੁਸਹਿਰੇ ਦੀ, ਤੇ ਬਾਜੂ ਸ਼ੁੱਕਰਵਾਰ ਤੇ ਸ਼ਨੀਵਾਰ ਲਾ ਜੂਗੀ।
ਚੱਲ ਨਿਆਣੀ ਆ, ਦੋ ਦਿਨ ਲਾ ਜੂਗੀ।
ਤੇ ਗਰਮੀ ਜੀ ਬਹੁਤ ਜ਼ਿਆਦਾ ਹੈ, ਦਿਨੋਂ ਦਿਨ ਵੱਧਦੀ ਜਾਂਦੀ ਹੈਗੀ ਗਰਮੀ। ਪਹਿਲਾਂ ਤਾਂ ਸਵੇਰੋਂ ਬੱਦਲਵਾਈ ਸੀਗੀ, ਪਤਾ ਨਹੀਂ ਬੱਦਲਵਾਈ ਦੀ ਗਰਮੈਸ਼, ਪਤਾ ਨਹੀਂ ਰੱਬ ਕੀ ਕਰੂਗਾ ਪੱਕੀਆਂ ਫਸਲਾਂ ਤੇ।
ਉਹ ਤੜਕੇ ਵੀ ਠੰਡ ਹੁੰਦੀ ਆ ਹਨਾ, ਤੜਕੇ ਜੇ ਠੰਡ ਹੁੰਦੀ ਆ।
ਬਸ ਸਵੇਰੇ ਠੰਡ ਤੀ ਪੁੱਤ, ਸਵੇਰੇ ਤਾਂ ਵਧੀਆ ਪੂਰਾ ਵਧੀਆ ਮੌਸਮ ਤੀ, ਸਾਰਿਆਂ ਨੂੰ ਪਤਾ ਹੀ ਹੈ ਤਾਂ ਦਿਨ ਦਿਹਾੜਾ ਗਰਮੀ ਦਾ ਬਹੁਤ।
ਸਵੇਰੇ ਬਹੁਤ ਠੰਡ ਸੀਗੀ। ਹਾਂ, ਕੱਲ ਨੂੰ ਜੀ ਦੁਸਹਿਰਾ ਹੈਗਾ ਤੇ ਪ੍ਰਮਾਤਮਾ ਸਭ ਦੇ ਘਰੇ ਸੁੱਖ ਸਾਂਦ ਰੱਖੇ ਤੇ ਵਧੀਆ ਦੁਸਹਿਰਾ ਹੈ ਧੂਮ ਧਾਮ ਨਾਲ ਮਨਾਉਣ ਆਪੋ ਆਪਣੇ ਘਰਾਂ ਦੇ ਵਿੱਚ। ਤੇ ਸਾਡੇ ਤਾਂ ਜਿਉਂ ਵੀ ਹੇਠਾਂ ਨੂੰ ਡਿੱਗਣ ਲੱਗੇ, ਬਹੁਤ ਸੋਹਣੇ ਜਿਉਂ ਹੋਏ ਹੈਗੇ ਸਾਡੇ। ਤੇ ਫਿਰ ਨੀਤੂ ਬੰਨੂਗੀ ਜਿਉਂ ਆਪਦੇ ਵੀਰ ਦੇ।
ਪ੍ਰਭਜੋਤ ਵੀ ਬੰਨੂਗੀ।
ਹਾਂ, ਵੱਧ ਕੇ ਥੱਲੇ ਡਿੱਗਣ ਲੱਗ ਗਏ,
ਪ੍ਰਭ ਉਰੇ ਆ।
ਹਾਂਜੀ, ਕਈ ਇੱਕ ਦੁਕਾਨ ਤੋਂ ਲਿਆਂਦੇ ਸੀ, ਕਈ ਭੈਣਾਂ ਤੇ ਵੀਰਾਂ ਨੇ, ਉਹ ਸਾਡੇ ਆਪਣੇ ਘਰੇ ਜਦੋਂ ਆਉਂਦੇ ਹੈਗੇ ਕਹਿ ਦਿੰਦੇ ਤੁਹਾਡੇ ਜਿਉਂ ਬਹੁਤ ਵਧੀਆ ਹੋਏ ਹੈਗੇ।
ਵੱਧ ਗਏ।
ਕਹਿੰਦੇ ਅਸੀਂ ਇੱਕ ਦੁਕਾਨ ਤੋਂ ਲੈਤੇ ਹੈਗੇ ਵੀ
ਵੀ ਸਾਡੇ ਨਹੀਂ ਹੋਏ,
ਕਿਹਦੋਂ
ਸਾਡੇ
ਸਾਨੂੰ ਵੀ।
ਲਿਆਂਦੇ ਨੇ? ਮੈਂ ਕਦੇ ਨੀ ਡਿਪੂ ਵਾਲਿਆਂ ਦੇ।
ਸਾਡੇ ਵੀ ਸਾਡੇ ਜਿਉਂ ਨਹੀਂ ਹੋਏਗੇ ਵੀ ਪਤਾ ਨਹੀਂ ਕੀ ਕਾਰਨ ਹੈ, ਕਿਉਂਕਿ ਆਪਾਂ ਮਿੱਟੀ ਆਪਾਂ ਖੇਤ ਵਾਲੀ ਲੈ ਲਈ ਸੀਗੀ ਬੀਬੀ ਨੇ ਖੇਤੋਂ ਲਿਆ ਕੇ, ਪਤਾ ਨਹੀਂ ਮਿੱਟੀ ਦਾ ਫਰਕ ਹੈਗਾ ਭਾਈ।
ਆਈ ਮੰਮੀ ਹੱਥ ਹੱਥ ਹਾਂ ਕਿਸੇ ਹੱਥ ਫ- ਹਾਂ ਫਰਕ ਹੁੰਦਾ ਹੈਗਾ।
ਨਹੀਂ, ਮਿੱਟੀ ਦਾ ਵੀ ਫਰਕ ਹੁੰਦਾ ਹੈਗਾ। ਜੋਤ ਉਰੇ ਆ। ਤੇ ਜੋਤ ਮਾਰਦੀ ਗੱਲਾਂ।
ਤੇ
ਬਹੁਤ।
ਤੇ ਬੱਚੇ ਆਏ ਸੀਗੇ ਸਕੂਲੋਂ, ਇਹਨਾਂ ਦੀਆਂ ਵਰਦੀਆਂ ਚਾਹ ਪਾਣੀ ਦੇ ਕੇ ਵਰਦੀਆਂ ਧੋਤੀਆਂ। ਪਰ ਪਹਿਲਾਂ ਹਰਪ੍ਰੀਤ ਭੈਣ ਨਾਲ ਗੱਲਾਂ ਕਰਦੀ ਸੀਗੀ, ਉਹ ਕਹਿੰਦੀ ਸਾਰਾ ਦਿਨ ਆਹੀ ਨਹੀਂ ਨਿਬੜਦਾ। ਮੈਂ ਕਿਹਾ ਭੈਣ ਕੀ ਕਰਦੀ ਆਂ? ਕਹਿੰਦੀ ਮੈਂ ਤਾਂ ਦਾਲ ਸਬਜ਼ੀ ਚੀਰਦੀ ਹੈਗੀ, ਤੜਕੇ ਲਸਣ ਗੰਢਾ ਉਹ ਲੈ ਕੇ ਬਹਿ ਜਾਂਦੀ, ਉਧਰੋਂ ਮੈਂ ਲੈ ਕੇ ਬਹਿ ਜਾਂਦੀ ਹਾਂ। ਇਹ ਹੱਸਦੀਆਂ ਸੀਗੀਆਂ। ਮੈਂ ਕਿਹਾ ਹੋਰ ਆਪਣੇ ਕੋਲੇ ਕੋਈ ਕੰਮ ਤਾਂ ਹੈ ਨਹੀਂਗਾ। ਤੇ ਇਧਰੋਂ ਆਪਣੇ ਜਲਬ ਲੱਗੀ ਹੋਈ ਸੀਗੀ
ਦੁਪਹਿਰਾ ਦੁਪਹਿਰਾ ਲਸਣ ਗੰਢੇ ਦੀ ਤਿਆਰੀ ਹੋ ਜਾਂਦੀ ਹੈਗੀ।
ਆ ਫੜ।
ਤੇ ਇਧਰ ਮੈਂ ਕਲੀ ਪਾਈ ਸੀਗੀ, ਕਲੀ ਪਾ ਕੇ ਅੱਜ ਐਂ ਜੇ ਪਾਣੀ ਜਿਹਾ ਡੋਲਤਾ ਤੇ ਕੱਲ ਨੂੰ ਉਹਨੂੰ ਮਾਂਜੇ ਨਾਲ ਖੁਰਚੂ ਸਾਰੀ ਕਲੀ ਨਾਲ ਆਹ ਜਲਬ ਲੈ ਜੂਗੀ ਜੀ ਆਪਣੀ, ਜਿਹੜੀ ਮਾੜੀ ਮੋਟੀ ਰਹਿੰਦੀ ਹੋਈ ਉਹ ਉੱਤਰ ਜੂ।
ਇਹ ਤੁਪਕਾ ਤੁਪਕਾ ਪਾਣੀ ਦਾ ਡਿੱਗੀ ਜਾਂਦਾ, ਉਹਦੇ ਨਾਲ ਜਲਬ ਹੋ ਜਾਂਦੀ ਹੈਗੀ।
ਤੇ ਇਹ ਜਦੋਂ ਮੋਟਰ ਲੱਗਦੀ ਸੀ ਉਦੋਂ ਪਾਣੀ ਡੁੱਲੀ ਗਿਆ ਮੰਮੀ।
ਇਹ ਸਾਰੀ ਹਾਂ, ਉਹਦਾ ਪਾਣੀ ਡੁੱਲੀ ਗਿਆ। ਤੇ ਕੰਮ ਤਾਂ ਨਾ ਕਿਸੇ ਨੇ ਮੁਕਾਏ ਨੇ ਨਾ ਮੁੱਕਣੇ ਨੇ। ਤੇ ਕੱਲ ਨੂੰ ਦੁਸਹਿਰੇ ਦਾ ਤਿਉਹਾਰ ਹੈ। ਦੁਸਹਿਰੇ ਦੀਆਂ ਮੁਬਾਰਕਾਂ, ਲੱਖ ਲੱਖ ਵਧਾਈਆਂ ਸਾਰਿਆਂ ਨੂੰ, ਮੇਰੇ ਧੀਆਂ ਪੁੱਤਾਂ ਨੂੰ।
ਉਹ ਨਾ।
ਵਾਹਿਗੁਰੂ ਸੁੱਖਾਂ ਭਰਿਆ ਲੰਘਾਵੇ ਸਭ ਦਾ ਦੁਸਹਿਰਾ। ਦੁਸਹਿਰਾ ਦੇਖਣ ਵੀ ਜਾਣਗੇ, ਜਿਵੇਂ ਉੱਥੇ ਦੁਸਹਿਰੇ ਤੇ ਹੱਸਦੇ ਖੇਡਦੇ ਘਰੋਂ ਜਾਣ, ਉਵੇਂ ਹੱਸਦੇ ਖੇਡਦੇ ਦੁਸਹਿਰਾ ਦੇਖ ਕੇ ਘਰੇ ਆਉਣ। ਮੈਂ ਤਾਂ ਇਹੀ ਸੁੱਖ ਭਾਲਦੀ ਹਾਂ ਸਾਰਿਆਂ ਦੀ ਪੁੱਤ, ਸੁੱਖਾਂ ਭਰਿਆ ਦਿਨ ਲੰਘੇ ਦੁਸਹਿਰੇ ਦਾ। ਹੈਂ, ਦੁਸਹਿਰਾ ਘਰ ਘਰ ਮਨਾਇਆ ਜਾਊਗਾ, ਕੋਈ ਰੋਟੀ ਖਵਾਊਗਾ, ਕੋਈ ਜਿਉਂ ਟੰਗੂਗਾ, ਕੋਈ ਧਿਆਣੀਆਂ ਖਵਾਊਗਾ।
ਓਏ ਮੰਮਾ, ਦੇਖੀ ਮੇਰੇ ਵਿੱਚ ਆ ਗਿਆ।
ਤਿਉਹਾਰ ਦੁਸਹਿਰੇ ਦਾ ਬਹੁਤ ਖੁਸ਼ੀਆਂ ਭਰਿਆ ਆਊਗਾ।
ਬੀਬੀ ਸਾਂਝੀ ਵੀ ਤੈਰਨ ਜਾਣਗੇ ਨਾ ਸ- ਸਵੇਰੇ?
ਹੈਂ,
ਹਾਂ, ਸਾਂਝੀ।
ਸਾਂਝੀ ਤੈਰਨ ਜਾਣਗੇ।
ਹਾਂ, ਸਾਂਝੀ ਵੀ ਤੇਰਨਗੀਆਂ ਐਤਕੀ। ਸਾਡੇ ਲਾਈ ਨੀ ਗਵਾਂਢੀਆਂ ਨੇ ਸਾਂਝੀ, ਅੱਗੇ ਲਾਉਂਦੀਆਂ ਤੀਆਂ, ਪਤਾ ਨੀ ਕਾਹਤੋਂ ਨੀ ਲਾਈ ਐਤਕੀ।
ਉਹ ਕਾਹਤੋਂ ਨੀ ਲਾਈ ਇਹਨਾਂ ਨੇ? ਅੱਛਾ,
ਤੇ ਐਤਕੀ ਸਾਂਝੀ ਤਾਂਹੀਓ ਪੁੱਤ ਤੁਹਾਨੂੰ ਦਿਖਾਈ ਨਹੀਂ, ਪਰ ਤਾਂ ਕਈ ਵਾਰ ਦਿਖਾਈ ਤੀ ਸਾਂਝੀ ਤੇ ਵਗ ਜਾਂਦੇ ਤੇ ਮੱਥਾ ਟੇਕਣ। ਐਤਕੀ ਗਵਾਂਢ 'ਚ ਲੱਗੀ ਨੀ, ਪਿੰਡ 'ਚ ਦੂਰ ਲੱਗੀਆਂ ਨੇ, ਉੱਧਰ ਜਾਇਆ ਨਹੀਂ ਜਾਂਦਾ, ਤੁਹਾਨੂੰ ਪਤਾ ਹੀ ਹੈ।
ਜੋਤੀ ਇੱਧਰ ਹੋ ਜਾ।
ਸਾਡੀ ਪਵਜੋਤ ਆਈ ਹੈ, ਪਵਜੋਤ ਨੂੰ ਤਾਂ ਖੇਡਣ ਦਾ ਲਾਹਾ।
ਪ੍ਰਭਜੋਤ ਨੂੰ ਤਾਂ ਸਾਂਝੀ ਦੇ ਗੀਤ ਵੀ ਆਉਂਦੇ, ਇਹ ਤਾਂ ਜਾਂਦੀ ਹੁੰਦੀ ਆ ਉੱਥੇ ਲੱਗੇ।
ਕਿਵੇਂ ਕਿਵੇਂ ਗਾਉਂਦੀ ਆ ਸਾਂਝੀ ਦਾ ਗੀਤ? ਸਾਨੂੰ ਤਾਂ ਪਤਾ ਨਹੀਂ ਪ੍ਰਭ।
ਪ੍ਰਭ ਗਾ ਕੇ ਦਿਖਾਈ।
ਪ੍ਰਭ ਕਿਵੇਂ?
ਅਲੀ ਅੜੀ ਕਰਾਣੀ
ਇੱਥੇ
ਆ ਉੱਧਰ ਸੁਣਾ।
ਮੈਂ ਬੀਬਾ ਬੀਬਾ ਦੀਆਂ ਦੜੀਆਂ ਚੜੀਆਂ ਫੋਲ ਮਤ ਅਟਰੀ ਮੇ ਪੂਜੇ ਤੀ ਪਟਰੀ ਮੇ ਪੂਜੇ ਤੇ ਪੈਰ ਰਹਿਣ ਸਾਡੇ ਆਨੇ ਸਕਤ ਸੰਪਾਇਆ ਸੜਾ ਪਹਿਲੋਂ ਦੀ ਮਾਇਆ। ਹਾਂਜੀ ਮਾਤਾ ਦੀ ਜੈ।
ਸਰੱਪੇ ਲਾਉਂਦੀ।
ਜੈ। ਦੇਖੋ ਕਿੰਨਾ ਸੋਹਣਾ ਮੇਰੀ ਧੀ ਨੂੰ ਗੀਤ ਆਉਂਦਾ।
ਕਿੰਨਾ ਵਧੀਆ ਗਾਇਆ, ਆਸ਼ੀਰਵਾਦ ਬੇਟਾ।
ਹਾਂ, ਕਿੰਨਾ ਸੋਹਣਾ ਗੀਤ ਆਉਂਦਾ, ਬਹੁਤ ਹੁਸ਼ਿਆਰ ਹੈ। ਥੋੜੀ ਜਿਹੀ ਹੌਲੀ ਬੋਲਦੀ ਤੀ ਤੇ ਦੂਜਾ ਆਕੜੇ ਵਾਲਾ ਗੀਤ ਇਹਨੇ ਪੂਰਾ ਲਾਤਾ, ਪੂਰਾ
ਪ੍ਰਭ ਇੱਕ ਵਾਰੀ ਹੋਰ ਸੁਣਾ ਦੇ, ਚੱਲ ਸੁਣਾ ਦੇ।
ਪੂਰਾ ਵਧੀਆ ਸੁਣਾਇਆ ਮੰਮੀ, ਸਾਰਾ ਹੁੰਦਾ ਹਨਾ ਇਹਨੂੰ
ਵਧੀਆ। ਹਾਂ, ਪੂਰਾ ਵਧੀਆ। ਹੋਰ ਵੀ ਸੁਣਾ ਪੁੱਤ ਜੇ ਆਉਂਦਾ ਕੋਈ।
ਪ੍ਰਭ ਬੋਲੀ ਸੁਣਾਈ।
ਦਿਮਾਗ 'ਚ ਗੱਲ ਇਹ ਉਹਦੀ ਪਾ ਲੈਂਦੀ ਹੈਗੀ ਹੈ।
ਹੈ ਪ੍ਰਭ, ਹੁਣ ਇਹਨੂੰ ਤਾਂ ਇੱਧਰ ਖੇਡਣ ਦਾ ਧਿਆਨ ਲੱਗਿਆ ਪਿਆ, ਕੋਈ ਬੋਲੀ ਸੁਣਾ ਦੇ ਫਿਰ।
ਪ੍ਰਭ ਚੱਲ ਬੋਲੀ ਸੁਣਾ ਦੇ, ਬੋਲੀ ਸੁਣਾ ਦੇ।
ਇੱਕ ਬੋਲੀ ਸੁਣਾ ਦੇ।
ਆਪਾਂ
ਹਾਂ, ਦੇਖ, ਬੋਲੀ ਸੁਣਾ ਦੇ।
ਪ੍ਰਭਜੋਤ ਨੇ ਬੋਲੀ ਸੁਣਾਈ ਸੀ ਸੱਸ ਮੇਰੀ ਦੇ,
ਮੁੰਡੇ ਜੰਮੇ ਮੁੰਡੇ ਜੰਮੇ ਵਾ ਸੌਂ ਚੁੱਪ ਕਰਕੇ ਮਨ ਵੀ ਆ।
ਮਨ ਬਿੱਲੀਏ।
ਕਹਿੰਦੀ ਸੱਸ ਮੇਰੀ ਨੇ ਮੁੰਡੇ ਜੰਮੇ ਮੁੰਡੇ ਜੰਮੇ ਬਾਈ, ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ।
ਦੇਖ ਲਾ ਮਾਮਾ ਮੁੰਡੀ ਆਈ ਸਾਰੇ ਡਰਾਤੇ ਹੈ।
ਪ੍ਰਭ, ਉਹ ਸੁਣਾਈ ਅਹ ਕੰਚ ਦੇ ਗਲਾਸ 'ਚ ਮਿੱਠੂ ਤੋਤਾ ਬੋਲਦਾ, ਉਹ ਸੁਣਾਈ।
ਸੁਣਾਈ ਪੁੱਤ, ਉੱਚੀ ਜਿਹੇ ਨਾਲ ਸੁਣਾ।
ਬਾਲੇ ਸੋਹਣੇ ਬੋਲ।
ਕਾਂਚੇ ਦੇ ਗਿੱਲਾ ਵਿੱਚ ਮਿੱਠੂ ਤੋਤਾ ਬੋਲਦਾ, ਮੈਂ ਨੀ ਆਪਣੇ ਦੀਦੀ ਜਾਣਾ, ਵਾਈ ਵਾਲਾ ਬੋਲਦਾ।
ਲੈ, ਮੈਂ ਨੀ ਦੀਦੀ ਇਹ ਜਾਣਾ, ਬਾਈ ਬਾਹਲਾ ਬੋਲਦਾ।
ਮੈਂ ਨੀ ਆ ਮੈਂ ਨੀ ਆਪਣੇ ਦੀਦੀ ਜਾਣਾ, ਬਾਈ ਵਾਲਾ ਬੋਲਦਾ।
ਲੈ ਦੇਖ ਲੈ, ਬਾਈ ਤਾਂ ਤੇਰਾ ਇੰਨਾ ਪਿਆਰ ਕਰਦਾ ਓਏ ਪ੍ਰਭਜੋਤ। ਹੂੰ
ਛੱਡ ਕੇ ਆਊ ਬਾਈ ਫਿਰ ਤੈਨੂੰ, ਹੈ ਨੀ?
ਗੱਡੀ 'ਚ ਬਿਠਾ ਕੇ ਛੱਡਿਆ ਫਿਰ ਬਾਈ ਜਾਣਾ
ਪ੍ਰਭ, ਪਿੰਡ ਜਾਣਾ, ਪਿੰਡ ਜਾਣਾ।
ਸੀਰੀ ਵਰਕ ਲੈਣ ਜਾਣਾ। ਇੱਥੇ ਪੜਨ ਲੱਗ ਜਾ ਚੰਗਾ।
ਨਾ ਗੱਡੀ 'ਚ ਨਾ ਫਿਰ ਉਰੀ ਲਾ ਦਾਂਗੇ ਪੁੱਤ ਤੈਨੂੰ ਗਾਹਾਂ ਨੂੰ ਹੈ। ਨੀਤੂ ਨਾ ਵਗ ਜਾ।
ਇਹ ਤਾਂ ਬੈਗ ਭੁੱਲ ਗਏ ਕੱਲ ਲੈ ਕੇ ਆਉਣਾ, ਹਨਾ ਨੀ ਕੁੜੀ?
ਹੋਰ
ਇਹਨੂੰ ਪੜ੍ਹਾ ਦਿੰਦੇ ਆ ਨਾ।
ਬੈਗ ਤਾਂ ਇਹਨੇ ਤਾਂ ਕਿਹਾ ਸੀਗਾ ਬੈਗ ਚੱਕ ਲਓ।
ਇਹਦਾ ਖੇਡ ਦਾ ਲਾਲਚ ਹੋਇਆ ਪਿਆਗਾ, ਬੱਚਿਆਂ ਨੂੰ ਹੁੰਦਾ ਹੀ ਆ ਨਾ ਖੇਡ ਦਾ ਲਾਲਚ।
ਲੈ ਜਾ ਤੇਰੀ ਸੀਸੀ ਉਧਰ ਧਰ ਕੇ ਆਵਾਂ ਪੁੱਤ।
ਆ ਤਾਂ ਬਾਹਲੇ ਹੀ ਬੱਚੇ ਇਹਦੇ ਨਾਲ ਖੇਡਦੇ ਨੇ ਬੁਲਬੁਲੇ ਜੇ ਡਾ ਡਾ ਕੇ।
ਪਕੜੋ
ਦੇਖੋ ਦੇਖੋ ਜੀ ਕਿਵੇਂ ਕਰਦੀ ਹੈ।
ਓਏ ਓਏ, ਉਹ ਫੁੱਟ ਗਿਆ।
ਲੈ ਮੈਨੂੰ ਫੜਾ ਗਿਆ ਮੇਰਾ ਪੁੱਤ। ਇੱਕ ਬੋਲੀ ਸੁਣਾ ਦੇ ਹੋਰ ਸੋਹਣੀ ਸੁਣਾਈ ਪੁੱਤ, ਉਧਰ ਨੂੰ ਮੂੰਹ ਕਰਕੇ ਉੱਚੀ ਆਵਾਜ਼, ਉੱਚੀ ਆਵਾਜ਼ ਕਰ।
ਸੁਣਾਈ ਬਾਬੂ। ਦੇਖੋ ਜੀ, ਸਾਡੇ ਅਹ, ਡਿੱਗਣ ਲੱਗ ਗਏ। ਚਲੋ ਕੱਲ੍ਹ ਤਾਂ ਇਹਨਾਂ ਨੂੰ ਤੋੜਨਾਗਾ। ਤੇ ਸਾਡੇ ਬੂਟੇ ਵੀ ਬਹੁਤ ਵਧੀਆ ਹੋਏ ਪਏ ਨੇ, ਦੇਖੋ। ਆ ਮੈਨੂੰ ਪਲਾਂਟ ਵਾਲਾ ਵਧੀਆ ਲੱਗਦਾ ਗਾ, ਨਿੱਕੇ ਨਿੱਕੇ ਪੱਤਿਆਂ ਜਿਹੇ ਵਾਲਾ। ਆਈ ਨਹੀਂ ਪਤਾ ਇਹ ਹੈ ਕਿਹੜੀ ਚੀਜ਼ ਹੈਗੀ, ਖਿੜੇ ਭਿੜੇ ਜੇ। ਤੇ ਇਹ ਨੇ ਮੇਰੇ ਸੋਹਣੇ ਸੋਹਣੇ ਪਲਾਂਟ ਜੀ।